ਮੇਰਾ ਨਾਮ ਗੌਰਵ ਸ਼ੀਨਾ, ਮੈਂ ਜ਼ਿਲ੍ਹਾ ਦਿਹਾਤੀ ਦਾ ਪ੍ਰਧਾਨ ਹਾਂ।
ਕਿਹੜੀ ਜਗ੍ਹਾ ਇਹ?
ਇਹ ਅਮਰਜੀਤ ਕਲੋਨੀ।
ਅੱਛਾ, ਤੇ ਕੀ ਅੱਜ ਵਿਰੋਧ ਕੀਤਾ ਜਾ ਰਿਹਾ?
ਵਿਰੋਧ ਸਾਰੇ ਸਾਡਾ ਇਸ ਕਰਕੇ ਕੀਤਾ ਜਾ ਰਿਹਾ, ਸਾਡੀ ਆ ਰਿਹਾਇਸ਼ੀ ਕਲੋਨੀ, ਇਹਦੇ ਵਿੱਚ ਇਹਨਾਂ ਨੇ 23 ਤਰੀਕ ਨੂੰ ਅਸੀਂ ਇਹਨਾਂ ਨੂੰ ਲੈਟਰ ਦਿੱਤੀ ਸੀਗੀ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਤੁਹਾਡਾ ਇੱਥੇ ਠੇਕਾ ਨਹੀਂ ਖੁੱਲੂਗਾ ਤੁਹਾਡੀ ਰਿਹਾਇਸ਼ੀ ਕਲੋਨੀ ਦੇ ਵਿੱਚ, ਜਿਹੜਾ ਠੇਕਾ ਖੁੱਲੂਗਾ ਇਹ ਤੁਹਾਡਾ ਪਿੱਛੇ ਫੈਕਟਰੀਆਂ ਵਾਲੀ ਲਾਈਨ ਦੇ ਵਿੱਚ ਖੁੱਲੂਗਾ। ਉਸ ਤੋਂ ਬਾਅਦ 24 ਤਰੀਕ ਨੂੰ ਇੱਥੇ ਠੇਕਾ ਖੋਲ੍ਹਿਆ ਜਾ ਰਿਹਾ, ਰਾਤ ਨੂੰ ਸ਼ਾਮ ਨੂੰ 7 ਵਜੇ ਠੇਕਾ ਖੋਲ੍ਹਿਆ ਗਿਆ ਇੱਥੇ, ਠੀਕ ਹੈ ਜੀ। ਉਸ ਤੋਂ ਬਾਅਦ ਪ੍ਰਧਾਨ ਜੀ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਆ, ਉਹਨਾਂ ਨੇ ਖੁਦ ਲਿਖ ਕੇ ਦਿੱਤਾ ਸੀਗਾ, ਵਿਸ਼ਵਾਸ ਦਵਾਇਆ ਸੀ।
ਵਿਰੋਧ ਕੀਤਾ ਜਾ ਰਿਹਾ ਠੇਕੇ ਦਾ?
ਬਿਲਕੁਲ ਬਿਲਕੁਲ ਸਾਰਾ ਸਾਡਾ ਇੱਥੇ ਰਿਹਾਇਸ਼ੀ ਇਲਾਕਾ, ਇੱਥੇ ਨਹੀਂ ਖੋਲ੍ਹਿਆ ਜਾ ਸਕਦਾ ਠੇਕਾ।
ਮਾਲਕਾਂ ਦਾ ਇਹ ਕਹਿਣਾ ਸਾਨੂੰ ਐਕਸਾਈਜ਼ ਡਿਪਾਰਟਮੈਂਟ ਨੇ ਬਕਾਇਦਾ ਮਨਜ਼ੂਰੀ ਦਿੱਤੀ ਤਾਂ ਅਸੀਂ ਖੋਲ੍ਹਿਆ।
ਐਕਸਾਈਜ਼ ਡਿਪਾਰਟਮੈਂਟ ਦੇ ਸਾਈਨ ਆ ਇੱਥੇ
ਜੀ, ਉੱਪਰ ਦੇਖੋ।
ਅੱਛਾ।
ਅਸੀਂ ਵੀ ਉਹਨਾਂ ਨੂੰ ਸਾਈਜ਼ ਆਹ ਦੇਖੋ, ਸਭ ਦੇ ਸਾਈਨ ਕਰਕੇ ਦਿੱਤੇ ਹੋਏ ਆ। ਆਹ ਦੇਖੋ, ਜੇ ਐਕਸਾਈਜ਼ ਵਾਲਿਆਂ ਨੂੰ ਇਹ ਖੁਲਾ ਕੇ ਦਿੱਤਾ ਤੇ ਜਿਹਦੀ ਖੁਦ ਦੀ ਪ੍ਰਧਾਨ ਦੀ ਇਹ ਦੁਕਾਨ ਆ।
ਹੁਣ ਤੁਸੀਂ ਵਿਰੋਧ ਕਰ ਰਹੇ ਹੋ?
ਵਿਰੋਧ ਕਰ ਰਹੇ ਵੀਰੇ।
ਨਹੀਂ ਮੰਨਿਆ ਜਾਂਦਾ ਜੇ ਬੰਦ ਕੀਤਾ ਜਾਂਦਾ ਫਿਰ ਕੀ ਕਰੋਗੇ?
ਤੁਸੀਂ ਮੈਂ ਕਹਿੰਦਾ ਭਾਜੀ ਅਸੀਂ ਇੱਥੇ ਬੈਠੇ ਧਰਨੇ ਲਾਵਾਂਗੇ, ਅਸੀਂ ਬੈਠਾਂਗੇ ਜ਼ਰੂਰ ਇੱਥੇ।
ਹਾਂਜੀ ਭਾਜੀ।
ਭਾਜੀ, ਕੀ ਨਾਮ ਜੀ ਆਪਣਾ? ਨਾਮ ਕੀ ਭਾਜੀ ਆਪਣਾ?
ਵਿਕਰਮਜੀਤ ਸਿੰਘ।
ਆ ਭਾਜੀ, ਜਗ੍ਹਾ ਕਿਹੜੀ ਹੈ?
ਇਹ ਜਗ੍ਹਾ ਮਹੱਲਾ ਅਮਰਜੀਤ ਕਲੋਨੀ। ਅਮਰਜੀਤ ਕਲੋਨੀ।
ਅੱਛਾ, ਕੀ ਅੱਜ ਕਹਿੰਦੇ ਇਲਾਕਾ ਨਿਵਾਸੀਆਂ ਵੱਲੋਂ ਕੋਈ ਵਿਰੋਧ ਹੋਇਆ ਸ਼ਰਾਬ ਦੇ ਠੇਕੇ ਨੂੰ ਲੈ ਕੇ?
ਹਾਂਜੀ, ਉਹ ਆਪਾਂ ਤਾਂ ਕਿਰਾਏ ਤੇ ਲਈ ਦੁਕਾਨ ਇਹ ਉਹਨਾਂ ਦੀ ਸਹਿਮਤੀ ਨਾਲ ਹੀ ਲਈ ਹੈ ਉਹਨਾਂ ਆਪਾਂ ਤਾਂ ਰੈਂਟ ਦੇਣਾ, ਉਹਦੇ ਵਿੱਚ ਸਮਾਨ ਰੱਖਿਆ ਠੇਕੇ ਦਾ।
ਜੀ। ਜੀ। ਜੀ ਜੀ ਜੀ।
ਹਾਂ, ਜੋ ਵੀ ਰੈਂਟ ਹੋਊਗਾ ਆਪਾਂ ਉਹਨਾਂ ਨੂੰ ਦੇਵਾਂਗੇ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ।
ਕਿਹਦੀ ਦੁਕਾਨ ਹੈ, ਕੀ ਨਾਮ ਹੈ?
ਦੁਕਾਨ ਨਾਮ ਕੀ ਉਹਨਾਂ ਦਾ? ਸੁਖਪਾਲ ਮੁੰਡਾ। ਸੁਖਪਾਲ ਮੁੰਡਾ।
ਤੁਸੀਂ ਉਹਨਾਂ ਕੋਲ ਦੁਕਾਨ ਲਿੱਤੀ ਕਿਰਾਏ ਤੇ?
ਸੁਖਪਾਲ ਜੀ। ਹਾਂਜੀ ਹਾਂਜੀ।
ਠੀਕ ਹੈ। ਇਹ ਸਰ ਨਵੀਂ ਪਾਲਿਸੀ ਦੇ ਤਹਿਤ ਲਿੱਤੀ ਹੈ ਜਿਹੜੀਆਂ
ਇਹ ਸਰਕਾਰ ਤੋਂ ਮਨਜ਼ੂਰ ਹੈ, ਐਪਲੀਕੇਸ਼ਨ ਸਾਡੇ ਕੋਲ ਪਈ ਹੈ, ਉਹ ਤੁਹਾਨੂੰ ਦਿਖਾ ਦਿੰਦੇ ਆ। ਮਨਜ਼ੂਰ।
ਸਰਕਾਰ ਤੋਂ ਮਨਜ਼ੂਰੀ ਹੈ ਵੀ ਕਰਿਆਨੇ ਦੀ ਦੁਕਾਨ ਦੇ ਵਿੱਚ?
ਕਰਿਆਨੇ ਦੀ ਨਹੀਂ, ਇਹ ਕਰਿਆਨਾ ਸਰ ਇਹ ਸਮਾਨ ਉਹਨਾਂ ਨੇ ਚੱਕ ਲੈਣਾ ਅੱਜ ਉਹਨਾਂ ਨੇ ਪਿਆ, ਉਹ ਚੱਕਣਗੇ ਟਾਈਮ ਹੁਣ ਰਾਤ ਸ਼ਾਮ ਤੱਕ ਖੋਲਿਆ, ਸ਼ਾਮ ਨੂੰ ਰਾਤ ਨੂੰ।
ਅੱਜ ਇਹਨਾਂ ਨੇ ਚੱਕਣਾ ਸੀਗਾ ਜਦੋਂ ਤੁਸੀਂ ਆਏ। ਠੇਕਾ ਖੋਲਿਆ ਗਿਆ ਸੀ ਉਦੋਂ ਵੀ ਮਹੱਲੇ ਵਾਲਿਆਂ ਦਾ ਵਿਰੋਧ ਸੀਗਾ?
ਨਹੀਂ ਜੀ, ਉਦੋਂ ਕੱਲ ਕੋਈ ਨਹੀਂ ਆਇਆ ਜੀ।
ਨਹੀਂ, ਕੱਲ ਵੀ ਐਪਲੀਕੇਸ਼ਨ ਉਹ ਕਹਿੰਦੇ ਵੀ ਉਹ ਉਹਨਾਂ ਨੇ ਕੱਲ ਦੀ ਵੀ ਸਹਿਮਤੀ ਜਤਾਈ ਗਈ ਹੈ ਵੀ ਨਹੀਂ ਠੇਕਾ ਖੋਲ੍ਹਿਆ ਜਾਊਗਾ।
ਨਹੀਂ, ਕੱਲ ਆਪਾਂ ਨੂੰ ਕੋਈ ਨਹੀਂ ਆਇਆ ਜੀ, ਅੱਜ ਆਏ ਨੇ ਇਹ।
ਨਾ ਕੋਈ ਮਹੱਲੇ ਵਾਲਾ ਸਾਡੇ ਕੋਲ ਆਇਆ।
ਹਾਂਜੀ, ਕੱਲ ਕੋਈ ਨਹੀਂ ਆਇਆ ਆਪਣੇ ਕੋਲ।
ਤੁਹਾਡਾ ਕੀ ਕਹਿਣਾ ਜੀ, ਹੁਣ ਕਿ ਠੇਕਾ ਜਾਰੀ ਰਹੂਗਾ?
ਨਹੀਂ, ਠੇਕਾ ਦੇਖੋ ਹੁਣ ਸਰਕਾਰ ਤੋਂ ਮਨਜ਼ੂਰ ਸ਼ੁਦਾ ਠੇਕਾ ਤਾਂ ਅਸੀਂ ਚਲਾਵਾਂਗੇ ਜੀ।
ਪਰ ਕਿਤੇ ਨਾ ਕਿਤੇ ਗੁਰਦੁਆਰਾ ਸਾਹਿਬ ਨੇੜੇ ਆ, ਸਕੂਲ
ਨਹੀਂ, ਸਭ ਦੂਰੀਆਂ ਨਾਪ ਲਈਆਂ, ਜਿੰਨੀਆਂ ਸਰਕਾਰ ਨੂੰ ਦੂਰੀਆਂ ਚਾਹੀਦੀਆਂ ਉਹ ਸਭ ਓਕੇ ਹੈ।
ਕਿੰਨੀ ਕੁ ਦੂਰੀ ਹੋਣੀ ਚਾਹੀਦੀ ਹੈ?
100 ਮੀਟਰ, 50, ਵੈਸੇ ਤਾਂ 50 ਮੀਟਰ ਹੈ, 50 ਮੀਟਰ ਤੋਂ ਪਲੱਸ ਹੀ ਹੈ ਸਾਰੀ।
ਜੀ, ਇਹ ਐਕਸਾਈਜ਼ ਮਹਿਕਮੇ ਵੱਲੋਂ ਜਿਹੜਾ ਇਹ ਡੈਸਟੀਨੇਸ਼ਨ ਪੁਆਇੰਟ ਨੂੰ
ਓਕੇ ਕਰਤਾ ਜੀ, ਹਾਂਜੀ, ਓਕੇ ਕਰਤਾ, ਹਾਂਜੀ।
ਉਸ ਤੋਂ ਬਾਅਦ ਹੀ?
ਹਾਂਜੀ ਹਾਂਜੀ, ਉਸ ਤੋਂ ਬਾਅਦ ਆਪਾਂ ਖੋਲਿਆ, ਇਹ ਐਪਲੀਕੇਸ਼ਨ ਸਾਡੇ ਕੋਲੇ ਹੈ। ਲਓ ਜੀ, ਹੁਣੇ ਲਓ।
ਠੀਕ ਹੈ ਸਰ।
ਵਿਰੋਧ ਸਰ, ਇਹ ਅੱਜ ਦਾ ਵਿਰੋਧ ਨਹੀਂ, 3-4 ਦਿਨ ਪਹਿਲਾਂ ਦਾ ਵਿਰੋਧ ਆ। ਪਹਿਲਾਂ 2-4 ਦਿਨ ਪਹਿਲਾਂ ਠੇਕਾ 4 ਨੰਬਰ ਗਲੀ ਦੇ ਬਾਹਰ ਖੋਲ੍ਹਿਆ ਗਿਆ, ਜਿੱਥੇ ਪੀਰਾਂ ਦੀ ਜਗ੍ਹਾ ਦਾ ਪੈਂਦੀ ਸੀ, ਉੱਥੇ ਉਹਨਾਂ ਨੇ ਵਿਰੋਧ ਕੀਤਾ।
ਅੱਛਾ ਜੀ।
ਅਸੀਂ ਸਾਰੇ ਰਲ ਕੇ ਵਿਰੋਧ ਕੀਤਾ ਕਿ ਅਸੀਂ ਇੱਥੇ ਠੇਕਾ ਨਹੀਂ ਖੁੱਲ੍ਹਣ ਦੇਣਾ। ਉਹਨਾਂ ਨੇ ਠੇਕਾ ਉੱਥੋਂ ਬੰਦ ਕਰਾ ਕੇ, ਸਾਡੀ ਇੱਕ ਸੀਨੀਅਰ ਅਧਿਕਾਰੀ ਨਾਲ ਗੱਲ ਹੋਈ ਸੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਕਿ ਅਸੀਂ ਠੇਕਾ ਨਹੀਂ ਖੋਲ੍ਹਾਂਗੇ ਇੱਥੇ। ਉਹਨਾਂ ਦੇ ਬਕਾਇਦਾ ਸਾਈਨ ਆ, ਬਕਾਇਦਾ ਸਾਈਨ ਆ, ਸਭ ਕੁਛ ਆ ਜੀ। ਫਿਰ ਵੀ 3-4 ਦਿਨ ਬਾਅਦ ਕੁਛ ਚਾਰ ਪੰਜ ਬੰਦਿਆਂ ਦੀ ਅਨਸਰਾਂ ਦੀ ਮਿਲੀ ਭੁਗਤ ਕਰਕੇ ਇੱਥੇ ਠੇਕਾ ਖੋਲ੍ਹਿਆ ਗਿਆ ਜੀ, ਜਦ ਕਿ ਇੱਥੇ ਕਰਿਆਨੇ ਦਾ ਕੰਮ ਹੁੰਦਾ ਸੀ। ਕੋਈ ਇੱਥੇ ਸ਼ਰਾਬ ਦੇ ਠੇਕੇ ਦਾ, ਨਾਲ ਇੱਥੇ ਗੁਰੂ ਘਰ ਆ, ਨਾਲ ਸੈਂਟਰ ਆ, ਨਾਲ ਸਕੂਲ ਨੇ ਤਿੰਨ ਚਾਰ। ਇਹਦੇ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇੱਥੇ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਕਿਉਂ ਤੁਸੀਂ ਆਹ ਗਲੀ ਦੇਖ ਹੀ ਰਹੇ ਹੋ ਜੀ, 20 ਫੁੱਟ ਦੀ ਗਲੀ ਆ। ਜੇ ਇੱਧਰ ਗੱਡੀਆਂ ਖੜੀਆਂ ਹੋ ਗਈਆਂ, ਉੱਧਰ ਮੋਟਰਸਾਈਕਲ ਖੜੇ ਹੋ ਗਏ, ਤਾਂ ਬੱਚਿਆਂ ਨੇ ਕਿੱਥੋਂ ਨਿਕਲਣਾ ਜੀ? ਬਹੁਤ ਮਨ ਨੂੰ ਭਾਵੁਕ ਹੋ ਕੇ।
ਜੇ ਨਹੀਂ ਹੁੰਦਾ ਤੇ ਅੱਗੇ ਦੀ ਰਣਨੀਤੀ ਕੀ?
ਅਸੀਂ ਧਰਨੇ ਲਾਵਾਂਗੇ ਸਰ। ਸਾਡੀ ਕਿਸਾਨ ਮਜ਼ਦੂਰ ਕਲੋਨੀ ਅਸੀਂ ਕੋਲ ਦੇ ਗਏ ਨੇ, ਸਾਡੇ ਸੀਨੀਅਰ ਕੋਲ ਦੇ ਕੇ ਗਏ ਨੇ, ਸਾਡਾ ਮਹੱਲਾ ਇਕੱਠਾ ਹੋਊਗਾ ਕੱਲ ਤੋਂ।
ਦੁਕਾਨਦਾਰ ਨੂੰ ਸਮਾਂ ਦਿੱਤਾ ਗਿਆ?
ਦਿੱਤਾ ਗਿਆ ਜੀ ਸਮਾਂ, ਪਰ ਉਹ ਸਾਡਾ ਫੋਨ ਨਹੀਂ ਚੱਕ ਰਹੇ ਜੀ। ਦੁਕਾਨਦਾਰ ਨੂੰ ਫੋਨ ਸਮਾਂ ਕੀ ਦਈਏ ਜੀ? ਗੁਰੂ ਘਰ ਦਾ ਉਹ ਪ੍ਰਧਾਨ ਆ ਜੀ, ਉਹਦਾ ਨਾਂ ਕਸ਼ਮੀਰ ਸਿੰਘ ਜੀ, ਕਸ਼ਮੀਰ ਸਿੰਘ ਆ ਜੀ, ਜਿਹਨੇ ਇਹ ਸਾਨੂੰ ਆਸ਼ਵਾਸਨ ਦਵਾਇਆ ਸੀ ਗੁਰੂ ਘਰ ਦੇ ਵੱਲੋਂ ਕਿ ਅਸੀਂ ਇੱਥੇ ਠੇਕਾ ਨਹੀਂ ਖੋਲ੍ਹਣ ਦਿਆਂਗੇ। ਉਹਨਾਂ ਦੀ ਦੁਕਾਨ ਦੇ ਵਿੱਚ ਹੀ ਠੇਕਾ ਖੋਲ੍ਹਿਆ ਗਿਆ ਜੀ।
ਉਸ।